ਨਹੀਂ, ਤੁਸੀਂ ਇਹ ਨਾ ਖੜੇ ਹੋਵੋ ਇਸ ਕੰਮ 'ਚ, ਜੇ ਨਹੀਂ ਤੁਹਾਤੇ ਹੁੰਦਾ, ਤੁਸੀਂ ਹੋਰ ਕਿਸੇ ਨੂੰ ਸੰਭਾਲ ਦਿਓ। ਉਧਰ ਆਓ ਜਿੱਥੇ ਤੋਗਾਂ ਵਾਲੇ ਬਹਿੰਦੇ ਆ, ਉਹ ਬੜਾ ਸੋਹਣਾ ਕੰਮ ਚੱਲਦਾ। ਇੱਥੇ ਕਾਹਤੋਂ ਬੰਦ ਕਰ ਦਿੱਤਾ?
ਪੰਜਾਬ ਸਰਕਾਰ ਦੀ ਛਵੀ ਨੂੰ ਖਰਾਬ ਕਰ ਰਹੇ ਹਨ ਨਗਰ ਕੌਂਸਲ ਗੁਰਾਇਆਂ 'ਚ ਕੰਮ ਕਰਨ ਵਾਲੇ ਠੇਕੇਦਾਰ ਅਤੇ ਲਾਪਰਵਾਹ ਅਧਿਕਾਰੀ, ਜੋ ਕਿ ਬੋਪਾਰਾਏ ਦੇ ਵਾਰਡ ਨੰਬਰ 2 ਬਿੱਕਰ ਕਲੋਨੀ ਦੇ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਕਰ ਰਹੇ ਨੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਲੋਕਾਂ ਨੇ ਗੱਲਬਾਤ ਕਰਦਿਆਂ ਕੀਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਠੇਕੇਦਾਰ ਵੱਲੋਂ ਨਾਲੀਆਂ ਵਿੱਚ ਪਾਈਪ ਪਾਉਣ ਦੇ ਕੰਮ ਨੂੰ ਸ਼ੁਰੂ ਕੀਤਾ ਗਿਆ ਸੀ, ਜਿਸ ਲਈ ਉਹਨਾਂ ਵੱਲੋਂ ਗਲੀਆਂ ਨੂੰ ਪੁੱਟਿਆ ਗਿਆ ਸੀ, ਪਰ ਇੱਕ ਮਹੀਨੇ ਤੋਂ ਠੇਕੇਦਾਰ ਵੱਲੋਂ ਕੰਮ ਨੂੰ ਵਿਚਕਾਰ ਹੀ ਛੱਡ ਦਿੱਤਾ ਗਿਆ ਹੈ। ਪਰ ਉਸ ਤੋਂ ਬਾਅਦ ਅੱਜ ਤੱਕ ਕੋਈ ਵੀ ਅਧਿਕਾਰੀ ਮੁੜ ਕੇ ਮੌਕਾ ਦੇਖਣ ਤੱਕ ਨਹੀਂ ਆਇਆ ਤੇ ਨਾ ਹੀ ਠੇਕੇਦਾਰ ਵੱਲੋਂ ਇੱਕ ਮਹੀਨੇ ਤੋਂ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਵਾਰਡ ਵਾਸੀਆਂ ਨੇ ਦੱਸਿਆ ਕਿ ਠੇਕੇਦਾਰਾਂ ਵੱਲੋਂ ਇਸ ਕੰਮ ਲਈ ਘਟੀਆ ਮਟੀਰੀਅਲ ਵੀ ਵਰਤਿਆ ਗਿਆ ਹੈ ਤੇ ਜਿਸ ਜਗ੍ਹਾ ਤੇ ਹੌਦੀਆਂ ਦੀ ਲੋੜ ਨਹੀਂ ਸੀ, ਉਸ ਜਗ੍ਹਾ ਤੇ ਹੌਦੀਆਂ ਬਣਾ ਦਿੱਤੀਆਂ ਗਈਆਂ ਨੇ। ਉਹਨਾਂ ਮੰਗ ਕਰਦੇ ਹੋਏ ਕਿਹਾ ਕਿ ਇਸ ਸਾਰੇ ਕੰਮ ਦੀ ਵਿਜੀਲੈਂਸ ਜਾਂਚ ਕਰਵਾਈ ਜਾਵੇ। ਉਧਰ ਇਸ ਸੰਬੰਧੀ ਨਗਰ ਕੌਂਸਲ ਗੁਰਾਇਆਂ ਦੇ ਅਧਿਕਾਰੀ ਸੁਰਿੰਦਰ ਕੁਮਾਰ ਨਾਲ ਜਦੋਂ ਸੰਪਰਕ ਕੀਤਾ ਗਿਆ ਤਾਂ ਉਹਨਾਂ ਜਾਂਚ ਕਰਨ ਦੀ ਗੱਲ ਕਹਿ ਕੇ ਪੱਲਾ ਝਾੜ ਦਿੱਤਾ।
ਅੱਛਾ, ਆਹ ਰਾਹ ਪਟਾਇਆ ਕੱਲ੍ਹ ਹੀ ਹੈ?
ਇਹ ਪੱਟ ਕੇ ਸੱਟ ਗਏ ਰਿਪੋਰਟਰ ਸਾਹਿਬ, ਇਹ ਪੱਟ ਕੇ ਸੱਟ ਗਏ, ਬਣਾਉਣ ਵਾਲੇ ਨਹੀਂ ਪਹੁੰਚੇ ਹਜੇ ਤੱਕ।
ਕਿੰਨੇ ਦਿਨ ਹੋ ਗਏ?
20-22 ਦਿਨ ਹੋ ਗਏ ਆ।
ਅੱਛਾ।
ਹਾਂ, ਦੋ ਵਾਰੀ ਮੈਂ ਡਿੱਗ ਪਈ ਇੱਧਰ ਖੇਤ 'ਚ। ਫੇਰ ਮੈਂ ਬੱਚਾ ਆਪਣਾ ਲੈ ਕੇ ਆਉਂਦੀ ਸੀ, ਉਹ ਡਿੱਗ ਗਿਆ। ਹੈਨਾ, ਇਹ ਬਣਾਉਣਾ ਕਦੋਂ ਆ? ਜਦੋਂ ਤੁਸੀਂ ਅਹੁਦੇ ਲਏ ਆ, ਤੁਸੀਂ ਕੰਮ ਹੈਨਾ ਜਨਤਾ ਦਾ ਕਰੋ ਪੂਰਾ।
ਇਹ ਕਰਕੇ ਕੀ ਗਏ ਇੱਥੇ ਕੰਮ?
ਕੁਛ ਵੀ ਨਹੀਂ ਕਰਕੇ ਗਏ, ਆਹ ਚੜੀਆਂ ਬਣਾ ਗਏ ਬਸ, ਇਹ ਸ਼ੋਅ ਕਰ ਦਿੱਤੀ ਆ। ਨਹੀਂ, ਤੁਸੀਂ ਇਹ ਨਾ ਖੜੇ ਹੋਵੋ ਇਸ ਕੰਮ 'ਚ, ਜੇ ਨਹੀਂ ਤੁਹਾਤੇ ਹੁੰਦਾ, ਤੁਸੀਂ ਹੋਰ ਕਿਸੇ ਨੂੰ ਸੰਭਾਲ ਦਿਓ। ਉਧਰ ਆਓ ਜਿੱਥੇ ਤੋਗਾਂ ਵਾਲੇ ਬਹਿੰਦੇ ਆ, ਉਹ ਬੜਾ ਸੋਹਣਾ ਕੰਮ ਚੱਲਦਾ। ਇੱਥੇ ਕਾਹਤੋਂ ਬੰਦ ਕਰ ਦਿੱਤਾ?
ਅੱਛਾ, ਪਾਇਆ ਪੈਪ ਸਾਈਡ ਤੇ, ਤੇ ਗਲੀ ਸਾਰੀ ਪੱਟਤੀ।
ਗਲੀ ਸਾਰੀ ਪੱਟ ਦਿੱਤੀ ਆ ਗੱਭਿਓ, ਹੈਨਾ? ਸਾਡੀ ਸੁਣਵਾਈ ਹੈ ਨਹੀਂ ਜੀ, ਸਿੱਧੀ ਗੱਲ ਆ। ਪਾਣੀ ਗੰਦਾ ਆਉਂਦਾ, ਬੁਰਾ ਹਾਲ ਆ ਇੱਥੇ। ਪੈਪ ਪੱਟਿਓ, ਪੈਪ ਲੀਕ ਕਰਦੇ ਆ, ਸਾਰੇ ਬਿਮਾਰ ਆ ਅਸੀਂ। ਕਿਹੜਾ ਡਾਕਟਰ ਟੋਲ ਜੇ ਦੱਸੋ? ਭਗਵੰਤ ਕਹਿੰਦਾ ਦਵਾਈਆਂ ਫਰੀ, ਦਵਾਈਆਂ ਤਾਂ ਅਗਲੇ ਅੰਦਰ ਵੀ ਨਹੀਂ ਵੜਨ ਦਿੰਦੇ, ਹੈਨਾ? ਚੈੱਕ ਕਰਾ ਕੇ ਬਾਹਰੋਂ ਪਾਣੀ ਲਓ, ਬਾਹਰੋਂ ਪੈਸੇ ਲਾਓ ਤੁਸੀਂ। ਸਾਡੀ ਕੋਈ ਨਹੀਂ ਸੁਣਦਾ ਇੱਥੇ। ਸੁੰਡੀਆਂ ਵਾਲਾ ਪਾਣੀ ਆਉਂਦਾ, ਤੁਹਾਨੂੰ ਭਰ ਕੇ ਭੇਜਦੇ ਬੋਤਲ।
ਇੱਥੇ ਆ ਗਲੀਆਂ ਦੇ ਮਸਲਾ ਹੱਲ ਰੱਖਿਆ ਸੀ, ਗਲੀਆਂ ਦੇ ਮਸਲੇ ਹੱਲ ਵਾਸਤੇ ਕਿ ਗਲੀ ਦਾ ਮਸਲਾ ਹੱਲ ਹੋਵੇ, ਲੇਕਿਨ ਪਿੱਛੋਂ ਉਹਨਾਂ ਨੇ ਬਣਾ ਕੇ ਅਗਲੀ ਅਗਲੀ ਗਲੀ ਪੁੱਟ ਗਏ ਨੇ। ਔਰ ਪਿੱਛੇ ਮੇਰੀ ਬੇਟੀ ਹੈਂਡੀਕੈਪ ਹੈ ਔਰ 28 ਸਾਲ ਦੀ ਹੈ ਔਰ ਉਹਦੀ ਸਿਹਤ ਵੀ ਭਾਰੀ ਹੈ, ਬਿਮਾਰ ਹੋ ਗਈ, ਹਸਪੀਟਲ ਲੈ ਕੇ ਜਾਣਾ ਸੀ। ਸਾਨੂੰ ਕੋਈ ਰਸਤਾ ਨਾ ਲੱਭੇ, ਕਿੱਥੋਂ ਦੀ ਲੈ ਕੇ ਜਾਈਏ। ਆਹ ਰਸਤਾ ਉਹਨਾਂ ਨੇ ਪੱਟਿਆ ਸੀ, ਉਹ ਵੀਲਚੇਅਰ ਲੰਘਦੀ ਨਹੀਂ ਸੀ। ਮੈਂ ਆਪਣੇ ਕੰਧਾਰਿਆਂ ਚੁੱਕ ਕੇ ਛੱਪੜ ਦੇ ਵਿੱਚੋਂ ਦੀ ਉੱਧਰੋਂ ਦੀ ਲੈ ਕੇ ਫਿਰ ਰੋਡ ਦੇ ਉੱਪਰ ਲੈ ਕੇ ਗਿਆ ਉਹਨੂੰ, ਔਰ ਇੰਨੀ ਮੁਸ਼ਕਲ ਹੋਈ। ਰਾਤ ਮੀਂਹ ਪੈ ਗਿਆ, ਫਿਰ ਆਪਾਂ ਵੀਲਚੇਅਰ ਇੱਧਰੋਂ ਘਰ ਦੇ ਵਿੱਚੋਂ ਦੀ ਨਿਕਾਲ ਚੱਕ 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 ਕੇ ਬਹੁਤ ਹੀ ਪਰੇਸ਼ਾਨ ਹੋਏ ਆ ਜੀ। ਔਰ ਮੇਰੀ ਬੇਨਤੀ ਆ ਕਿ ਆਹ ਜਿਹੜਾ ਸਾਡਾ ਮਸਲਾ ਵਾ ਇਹ ਗਲੀਆਂ ਦਾ, ਇਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਇਹ ਪੱਟਿਆ ਕੱਲ੍ਹ ਸੀਗਾ?
ਇਹ ਮਤਲਬ ਕਿੰਨੇ ਪਾਣੀ ਦਾ ਨਿਕਾਸ ਪੂਰੀ ਤਰ੍ਹਾਂ ਜਾ ਨਹੀਂ ਰਿਹਾ ਸਹੀ ਤਰ੍ਹਾਂ ਸੇ। ਹਾਂਜੀ।
ਇਹ ਪਾਈਪ ਪਾਉਣ ਲਈ ਪੱਟੀ ਹੈ ਗਲੀ ਇਹ?
ਇਹ ਪਾਈਪ ਤਾਂ ਉਹਨਾਂ ਆਪਣੀ ਮਰਜ਼ੀ ਨਾਲ ਪਾ ਦਿੱਤੇ ਨੇ, ਸਾਡੀ ਪਹਿਲੇ ਪਾਈਪ ਪਾਉਣੇ, ਸਾਨੂੰ ਤਾਂ ਪਤਾ ਨਹੀਂ ਆ।
ਥੋੜੀ ਲਈ ਉਹਨੇ।
ਸਾਨੂੰ ਤਾਂ ਪੁੱਛਿਆ ਥੋੜਾ ਭਾਈ ਪਾਈਪ ਪਾਉਣੇ ਜਾਂ ਨਾਲੀ ਬਣਾਉਣੇ ਨੇ। ਸਾਡਾ ਮਸਲਾ ਹੱਲ ਤੇ ਸੀ ਵੀ ਪਾਣੀ ਨਿਕਲਣਾ ਚਾਹੀਦਾ ਨਾਲੀਆਂ ਦਾ, ਪਰ ਉਹਨਾਂ ਨੇ ਵਿੱਚ ਹੀ ਛੱਡ ਕੇ ਤੇ ਵਿੱਚ ਉਹਨਾਂ ਨੇ ਪਾਈਪ ਪਾ ਦਿੱਤੇ ਨੇ, ਉਹ ਪਾਣੀ ਦਾ ਨਿਕਾਸ ਵੀ ਸਹੀ ਤਰ੍ਹਾਂ ਹੈ ਨਹੀਂਗਾ।
ਡਾਕਟਰ ਸਾਹਿਬ, ਕੱਲ੍ਹ ਪੱਟੀ ਆ ਇਹ ਗਲੀ ਵੀ ਬਣਨ ਵਾਲੀ ਸੀ ਦੁਬਾਰਾ।
ਗਲੀ ਤਾਂ ਬਣਨ ਵਾਲੀ ਨਹੀਂ, ਗਲੀ ਤਾਂ ਬਿਲਕੁਲ ਠੀਕ ਸੀ।
ਫਿਰ ਪੱਟੀ ਕਰ ਲਈ ਇਹ ਅੱਛਾ।
ਸਾਨੂੰ ਖਰਾਬ ਕਰਨ ਵਾਸਤੇ।